ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਕਹਾਣੀ ਦਾ। ਇਹ ਗੱਲ ਕੋਈ ਪੰਤਾਲੀ ਪੰਜਾਹ ਦੇ ਦਹਾਕਿਆਂ ਦੀ ਹੈ, ਜਿਨ੍ਹਾਂ ਸਮਿਆਂ ਦੇ ਵਿੱਚ ਧੀਆਂ ਨੂੰ ਪੰਜ ਪੜ੍ਹਾ ਕੇ ਜਾਂ ਅੱਠ ਪੜ੍ਹਾ ਕੇ ਹਟਾ ਲੈਂਦੇ ਸੀ, ਕਿਉਂਕਿ ਮਾਂ ਪਿਓ ਨੂੰ ਹੁੰਦਾ ਵੀ ਚਲੋ ਕੁੜੀ ਚਿੱਠੀ ਚੀਰੇ ਜੋਗੀ ਹੋ ਗਈ, ਬਹੁਤੀ ਕੀ ਪੜ੍ਹਾਉਣੀ ਹੈ। ਤਾਂ ਹੁਣ ਉਹ ਟਾਵਾਂ ਟਾਵਾਂ ਹੁੰਦਾ ਸੀ ਕੋਈ ਜਿਹੜਾ ਕੁੜੀਆਂ ਨੂੰ ਪੜ੍ਹਾਉਂਦਾ ਸੀ। ਜਤਿੰਦਰ ਕੌਰ ਦੋ ਭੈਣ ਭਰਾ ਸੀ। ਪਿਓ ਛੋਟੇ ਹੁੰਦਿਆਂ ਦਾ ਮੁੱਕ ਗਿਆ। ਮਾਂ ਨੇ ਬੜੇ ਲਾਡਾਂ ਚਾਵਾਂ ਨਾਲ ਪਾਲੇ, ਪਿਆਰ ਦੇ ਵਿੱਚ ਜੀਤੀ ਨਾਂ ਧਰਿਆ ਜਤਿੰਦਰ ਦਾ। ਅਤੇ ਘਰੇ ਜਾਇਦਾਦ ਵੀ ਹੈਗੀ ਸੀ ਵਧੀਆ, ਘਰੋਂ ਤਕੜੇ ਸੀ। ਤਾਂ ਹੁਣ ਜਦੋਂ ਪੜ੍ਹਨ ਪਾ ਤੇ ਦੋਵੇਂ ਪੜ੍ਹਨ ਨੂੰ ਹੁਸ਼ਿਆਰ ਸੀ। ਹੁਣ ਜਦੋਂ ਪੜ੍ਹਨ ਜਾਂਦੇ ਨੇ ਤਾਂ ਵੱਡੇ ਹੋ ਗਏ, ਵੱਡੀਆਂ ਕਲਾਸਾਂ 'ਚ ਹੋ ਗਏ। ਮਾਂ ਕਹਿਣ ਲੱਗੀ ਜਦੋਂ ਕਾਲਜ 'ਚ ਜਾਣ ਲੱਗ ਗਏ, ਮਾਂ ਕਹਿੰਦੀ ਜੀਤੀ ਨੂੰ, ਕਹਿੰਦੀ ਧੀਏ ਪਤਾ ਨਹੀਂ ਲੱਗਦਾ, ਜੇ ਕੋਈ ਤੈਨੂੰ ਮੁੰਡਾ ਪਸੰਦ ਆ ਗਿਆ ਜਾਂ ਕਿਸੇ ਮੁੰਡੇ ਨੂੰ ਤੂੰ ਪਸੰਦ ਆ ਗਈ, ਆਪ ਹੀ ਨਾ ਉੱਥੇ ਗਿੱਟ ਮਿੱਟ ਕਰਨ ਬਹਿ ਜੀਂ, ਘਰੇ ਆ ਕੇ ਮੈਨੂੰ ਦੱਸੀਂ, ਅਸੀਂ ਆਪ ਗੱਲ ਕਰਕੇ ਗਾਹਾਂ ਗੱਲ ਤੋਰਾਂਗੇ। ਉਹ ਕਹਿੰਦੀ ਠੀਕ ਹੈ ਮਾਂ। ਚਲੋ ਜੀ, ਹੁਣ ਜੀਤੀ ਪੜ੍ਹ ਲਿਖ ਗਈ, ਸਰਕਾਰੀ ਜੋਬ ਅਪਲਾਈ ਕਰਤੀ, ਸਿੱਖਿਆ ਵਿਭਾਗ ਦੇ ਵਿੱਚ ਇੱਕ ਵਧੀਆ ਪੋਸਟ 'ਤੇ ਨੌਕਰੀ ਲੱਗ ਗਈ ਉਹਦੀ। ਤਾਂ ਨੌਕਰੀ ਕਰਦੀ ਹੈ, ਬੜੀ ਖੁਸ਼ ਹੈ। ਉੱਥੇ ਉਹਨੂੰ ਇੱਕ ਮੁੰਡਾ ਪਸੰਦ ਆ ਜਾਂਦਾ। ਉਹ ਆਪਦੀ ਮਾਂ ਨੂੰ ਆ ਕੇ ਦੱਸਦੀ ਆ ਵੀ ਮਾਂ, ਮੈਨੂੰ ਇੱਕ ਮੁੰਡਾ ਪਸੰਦ ਆਇਆ। ਉਹ ਕਹਿੰਦੀ ਠੀਕ ਹੈ, ਮੈਂ ਤੇਰੇ ਭਾਈ ਨਾਲ ਗੱਲ ਕਰੂੰ। ਉਹਦੇ ਭਰਾ ਨੂੰ ਦੱਸਦੀ ਹੈ, ਤਾਂ ਉਹ ਗੱਲਬਾਤ ਕਰਦੇ ਨੇ, ਚਲੋ ਉਹਨਾਂ ਦੇ ਫਿੱਟ ਆ ਜਾਂਦਾ ਉੱਧਰ ਉੱਧਰ ਹੀ। ਤਾਂ ਜੀਤੀ ਦਾ ਰਿਸ਼ਤਾ ਹੋ ਜਾਂਦਾ, ਵਿਆਹ ਹੋ ਜਾਂਦਾ ਜੀਤੀ ਦਾ। ਵਿਆਹ ਤੋਂ ਦੋ ਤਿੰਨ ਮਹੀਨੇ ਬਾਅਦ ਹੀ ਜੀਤੀ ਅਤੇ ਉਹਦੇ ਘਰ ਵਾਲੇ ਦੀ ਅਣਬਣ ਹੋਣ ਲੱਗ ਜਾਂਦੀ ਹੈ। ਤਾਂ ਇਸੇ ਅਣਬਣ ਦੇ ਲੜਾਈ ਝਗੜੇ ਦੇ ਵਿੱਚ ਸਾਲ ਬਾਅਦ ਜੀਤੀ ਦੇ ਇੱਕ ਧੀ ਜਨਮ ਲੈਂਦੀ ਹੈ, ਜਿਹਦਾ ਨਾਮ ਹਰਮਨ ਧਰਦੇ ਨੇ ਬੜੇ ਚਾਅ ਲਾਡ ਨਾਲ, ਹਰਮਨ। ਤਾਂ ਹੁਣ ਜਦੋਂ ਹਰਮਨ ਛੇ ਕੁ ਮਹੀਨਿਆਂ ਦੀ ਹੋ ਗਈ, ਤਾਂ ਪਹਿਲਾਂ ਤਾਂ ਉਹਦੀ ਮਾਂ ਉਹਨੂੰ ਕਹਿਣ ਲੱਗੀ ਵੀ ਧੀਏ, ਜੇ ਤੇਰੇ ਪਿੱਛੇ ਕੋਈ ਸਾਂਭਣ ਵਾਲਾ ਨਹੀਂ ਤਾਂ ਤੂੰ ਹਰਮਨ ਨੂੰ ਮੇਰੇ ਕੋਲ ਛੱਡ ਜਿਆ ਕਰ, ਮੈਂ ਆਪੇ ਪਾਲ ਲੂੰ, ਪਰ ਤੂੰ ਜੋਬ ਨਾ ਛੱਡੀ, ਵੀ ਸਰਕਾਰੀ ਨੌਕਰੀ ਮਿਲਦੀ ਨਹੀਂ ਮੁੜ ਕੇ ਵਾਰ-ਵਾਰ, ਤੂੰ ਨੌਕਰੀ ਨਾ ਛੱਡੀ। ਚਲੋ ਹੁਣ ਉਹ ਆਪਦੀ ਮਾਂ ਕੋਲ ਛੱਡ ਜਾਂਦੀ ਹੈ। ਜਦੋਂ ਛੇ ਕੁ ਮਹੀਨਿਆਂ ਦੀ ਹੋ ਗਈ ਤਾਂ ਉਹ ਕਹਿਣ ਲੱਗੀ ਜੀਤੀ, ਕਹਿੰਦੀ ਮਾਂ ਮੈਂ ਨਹੀਂ ਹੁਣ ਉਹ ਬੰਦੇ ਨਾਲ ਰਹਿ ਸਕਦੀ। ਉਹ ਬਹੁਤ ਉਹਨੂੰ ਟਕਿਆਉਂਦੇ ਨੇ, ਸਮਝਾਉਂਦੇ ਨੇ, ਪਰ ਉਹ ਸਮਝਦੀ ਨਹੀਂ, ਕਿਉਂਕਿ ਅਨਪੜ੍ਹ ਤਾਂ ਉਹ ਵੀ ਹੈ ਨਹੀਂ ਸੀ, ਪੜ੍ਹੀ ਲਿਖੀ ਕੁੜੀ ਸੀ ਅਕਸਰ ਨੂੰ। ਅਤੇ ਉਹ ਕਹਿੰਦੀ ਮਾਂ ਮੇਰੀ ਨਹੀਂ ਹੁਣ ਨਿਭਦੀ। ਉਹ ਕਹਿੰਦੇ ਭਾਈ ਠੀਕ ਹੈ, ਨਹੀਂ ਨਿਭਦੀ ਆ ਜਾ। ਉਹਨੂੰ ਕਹਿੰਦੀ ਵੀ ਮੈਨੂੰ ਤੂੰ ਤਲਾਕ ਦੇ ਦੇ। ਉਹ ਮੁੰਡਾ ਕਹਿਣ ਲੱਗਿਆ ਵੀ ਤਲਾਕ ਵਰਗੀ ਤਾਂ ਤੂੰ ਹੈਗੀ ਹੋਈ ਐ, ਵੀ ਲਿਆ ਕਾਗਜ਼ ਉਹਦੇ 'ਤੇ ਲਿਖ ਦਿੰਨਾ, ਸਾਈਨ ਹੀ ਕਰਨੇ ਨੇ, ਸਾਈਨ ਕਰ ਦਿੰਨਾ, ਵੀ ਰਿਹਾ ਤਾਂ ਕੁਛ ਵੀ ਨਹੀਂ, ਜਿੱਦਾਂ ਦੀ ਤੂੰ ਮੈਨੂੰ ਤੰਗ ਕਰਦੀ ਐ, ਮੇਰੇ ਨਾਲ ਤੂੰ ਭਲੇ ਮਾਨਸੀ ਨਾਲ ਰਹਿੰਦੀ ਨਹੀਂ, ਤਾਂ ਮੈਂ ਤਾਂ ਤੈਨੂੰ ਉੱਦਾਂ ਦਾ ਹੀ ਤਲਾਕ ਦਿੱਤਾ ਹੋਇਆ ਵੀ ਲਿਆ ਕਾਗਜ਼ ਲਿਆ, ਮੈਂ ਉਹ 'ਤੇ ਵੀ ਦੇ ਦਿੰਦਾ ਤੈਨੂੰ। ਹੁਣ ਆਪਸੀ ਸਮਝੌਤਾ ਕਰਕੇ ਕਾਗਜ਼ਾਂ ਦੇ ਉੱਤੇ ਲਿਖ ਲੈਂਦੇ ਨੇ ਵੀ ਸਾਡਾ ਤਲਾਕ ਹੋ ਗਿਆ। ਹੁਣ ਜਦੋਂ ਆ ਗਈ ਆਪਦੀ ਮਾਂ ਕੋਲੇ, ਹੁਣ ਉਹਦੀ ਧੀ ਹੋ ਗਈ ਛੇ ਕੁ ਮਹੀਨਿਆਂ ਦੀ, ਤਾਂ ਇੱਕ ਦਿਨ ਉਹ ਰਾਤ ਨੂੰ ਆਪਦੀ ਧੀ ਦੇ ਸਿਰਹਾਣੇ ਚਿੱਠੀ ਲਿਖ ਕੇ ਧਰ ਗਈ, ਆਪ ਘਰੋਂ ਚਲੀ ਗਈ। ਤਾਂ ਸਵੇਰ ਨੂੰ ਉਹਦੀ ਮਾਂ ਦੇਖਦੀ ਹੈ ਵੀ ਜੀਤੀ ਉੱਠੀ ਨਹੀਂ। ਜਦੋਂ ਉਹਦੀ ਮਾਂ ਨੇ ਉਹਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹ ਦੇਖਦੀ ਹੈ ਵੀ ਜੀਤੀ ਕਿਤੇ ਹੈ ਨਹੀਂ, ਧੀ ਉਹਦੀ ਸੁੱਤੀ ਪਈ ਹੈ, ਉਹਦੇ ਸਿਰਹਾਣੇ ਇੱਕ ਕਾਗਜ਼ ਪਿਆ। ਉਹ ਕਾਗਜ਼ ਚੱਕ ਲਿਆਉਂਦੀ ਹੈ, ਆ ਕੇ ਆਪਦੇ ਮੁੰਡੇ ਨੂੰ ਦਿੰਦੀ ਹੈ ਵੀ ਪੁੱਤ ਆਹ ਪੜ੍ਹੀ ਕੀ ਹੈ, ਵੀ ਹਰਮਨ ਦੇ ਸਿਰਹਾਣੇ ਪਈ ਸੀ, ਜੀਤੀ ਹੈ ਨਹੀਂ। ਉਹ ਪੜ੍ਹ ਕੇ ਦੱਸਦਾ, ਕਹਿੰਦਾ ਮਾਂ ਜੀਤੀ ਤਾਂ ਕਿਤੇ ਚਲੀ ਗਈ। ਕਹਿੰਦਾ ਉਹ ਲਿਖ ਕੇ ਗਈ ਆ ਵੀ ਮੈਂ ਆਪਦੀ ਮਰਜ਼ੀ ਨਾਲ ਜਾ ਰਹੀ ਹਾਂ, ਜਿੱਥੇ ਵੀ ਮੈਂ ਜਾਊਂਗੀ ਮੈਂ ਖੁਸ਼ ਹਾਂ, ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਵੀ ਮੇਰਾ ਜੀਅ ਕਰੂ ਮੈਂ ਆ ਜੂੰ, ਨਹੀਂ ਮੈਂ ਆਉਂਦੀ ਨਹੀਂ। ਤਾਂ ਮਾਂ ਨੇ ਅਤੇ ਭਾਈ ਨੇ ਉਸੇ ਟਾਈਮ ਕਸਮ ਖਾ ਲਈ ਵੀ ਆਪਾਂ ਵੀ ਸਹੁੰ ਖਾ ਲਓ ਵੀ ਅੱਜ ਤੋਂ ਬਾਅਦ ਸਾਡੇ ਵੱਲੋਂ ਵੀ ਉਹ ਮਰ ਗਈ, ਅਸੀਂ ਵੀ ਜੇ ਉਹ ਆਵੇ ਤਾਂ ਵੀ ਉਹਨੂੰ ਘਰੇ ਨਹੀਂ ਵੜਨ ਦੇਣਾ, ਸਾਡਾ ਨੱਕ ਵੱਢ ਕੇ ਗਈ ਆ ਉਹ, ਆਹ ਛੇ ਮਹੀਨਿਆਂ ਦੇ ਬਲੂਰ ਨੂੰ ਮੇਰੀ ਝੋਲੀ 'ਚ ਪਾ ਗਈ, ਵੀ ਉਹਨੇ ਇਹਦਾ ਨਹੀਂ ਸਮਝਿਆ ਆਪਦੀ ਧੀ ਦਾ, ਵੀ ਹੁਣ ਸਾਡੀ ਵੀ ਕੁਛ ਨਹੀਂ ਲੱਗਦੀ।
ਚਲੋ ਜੀ, ਉਹ ਜਦੋਂ ਉਹਦੀ ਆਪਦੇ ਘਰ ਵਾਲੇ ਨਾਲ ਅਣਬਣ ਹੋਣ ਲੱਗ ਜਾਂਦੀ ਹੈ ਜੀਤੀ ਦੀ ਨਾ, ਤਾਂ ਉਹ ਇੱਕ ਅਮੀਰ ਜ਼ਿਆਦਾ ਹੁੰਦਾ ਮੁੰਡਾ, ਉਹਦੇ ਚੱਕਰਾਂ 'ਚ ਹੁੰਦੀ ਹੈ ਉਹ ਕੁੜੀ ਉਦੋਂ ਜੀਤੀ। ਤਾਂ ਉਹਨੂੰ ਕਹਿਣ ਲੱਗੀ ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ। ਉਹਨਾਂ ਦੀ ਗੱਲਬਾਤ ਹੋ ਜਾਂਦੀ ਹੈ। ਉਹ ਛੱਡ ਕੇ ਉਹਦੇ ਕੋਲ ਚਲੀ ਜਾਂਦੀ ਹੈ, ਅਮੀਰ ਬੰਦੇ ਕੋਲੇ। ਕਿਉਂ? ਉਹਨੂੰ ਘਰੋਂ ਵੀ ਤਕੜੀ ਸੀ, ਹੁਣ ਪੈਸਾ ਬਥੇਰਾ ਮਿਲਦਾ ਸੀ। ਉਹਨੂੰ ਹੁਣ ਅਮੀਰੀਆਂ ਦਾ ਲਾਲਚ ਪਿਆ ਹੋਇਆ ਸੀ, ਮਹਿੰਗੀ ਗੱਡੀ ਹੋਵੇ, ਮਹਿੰਗਾ ਘਰ ਹੋਵੇ, ਮਹਿੰਗੀਆਂ ਚੀਜ਼ਾਂ ਹੋਣ। ਇਹੋ ਜਿਹੇ ਲਾਲਚਾਂ ਕਰਕੇ ਉਹ ਛੱਡ ਕੇ ਚਲੀ ਗਈ। ਤਾਂ ਇੱਧਰੋਂ ਹੁਣ ਹਰਮਨ ਪਲਦੀ ਹੈ, ਥੋੜ੍ਹੀ ਜਿਹੀ ਵੱਡੀ ਹੋਈ, ਸਕੂਲ ਜਾਣ ਲੱਗੀ ਤਾਂ ਬੱਚੇ ਕਹਿਣ ਲੱਗੇ ਵੀ ਸਾਡੀ ਮੰਮੀ ਐ, ਸਾਡਾ ਪਾਪਾ। ਉਹ ਆ ਕੇ ਘਰੇ ਕਿਹਾ ਕਰੇ ਆਪਦੀ ਨਾਨੀ ਨੂੰ ਵੀ ਮੇਰੀ ਮੰਮੀ ਪਾਪਾ ਕੌਣ ਨੇ। ਪਹਿਲਾਂ ਤਾਂ ਉਹ ਆਪਦੇ ਮਾਮਾ ਮਾਮੀ ਨੂੰ ਆਪਦੇ ਮੰਮੀ ਪਾਪਾ ਮੰਨਦੀ ਸੀ। ਫੇਰ ਉਹਦੀ ਨਾਨੀ ਨੇ ਦੇਖਿਆ ਵੀ ਇਹ ਤਾਂ ਸਮੱਸਿਆ ਬਣੀ ਰਹੂ ਇਹਨੂੰ, ਆਪਾਂ ਕਿਉਂ ਨਾ ਇਹਨੂੰ ਪੂਰਾ ਪੜ੍ਹਾ ਦਿਉ। ਉਹਨੂੰ ਕਹਿੰਦੀ ਵੀ ਮਾਂ ਤਾਂ ਤੇਰੀ ਮਰ ਗਈ ਪੁੱਤ, ਵੀ ਤੇਰਾ ਪਾਪਾ ਇੱਥੇ ਨਹੀਂ ਹੈਗਾ, ਉਹ ਅਬਰੋਡ ਰਹਿੰਦਾ, ਬਾਹਰਲੇ ਕੰਟਰੀ 'ਚ ਰਹਿੰਦਾ ਕਿਸੇ 'ਚ, ਵੀ ਉਹ ਟਾਈਮ ਕਾਫੀ ਸਾਲਾਂ ਬਾਅਦ ਆਉਂਦਾ ਹੁੰਦਾ। ਚਲੋ ਜੀ, ਉਹਨਾਂ ਨੇ ਕੁੱਟ-ਕੁੱਟ ਕੇ ਇਹੀ ਗੱਲ ਜੀ ਉਹਦੇ ਅੰਦਰ ਭਰਤੀ ਹਰਮਨ ਦੇ, ਵੀ ਤੇਰੀ ਮਾਂ ਤਾਂ ਮਰ ਗਈ, ਬਾਪ ਤੇਰਾ ਬਾਹਰ ਰਹਿੰਦਾ। ਹੁਣ ਉਹ ਬੱਚਿਆਂ ਨੂੰ ਦੱਸਿਆ ਕਰੇ ਵੀ ਮੇਰਾ ਪਿਓ ਤਾਂ ਬਾਹਰ ਰਹਿੰਦਾ, ਮਾਂ ਮੇਰੇ ਹੈ ਨਹੀਂ। ਚਲੋ ਕੁੜੀ ਪੜ੍ਹਨ ਨੂੰ ਹੁਸ਼ਿਆਰ ਸੀ, ਪੜ੍ਹਦੀ ਸੀ, ਹੁਣ ਕਾਲਜ ਜਾਂਦੀ ਹੈ। ਕੁੜੀ ਨੇ ਉਹਦੀ ਨਾਨੀ ਕਹਿੰਦੀ ਵੀ ਧੀਏ, ਨਾਲੇ ਉਹਦਾ ਮਾਮਾ ਕਹਿੰਦਾ ਵੀ ਜਿੰਨਾ ਪੜ੍ਹਨਾ ਤੂੰ ਪੜ੍ਹ ਲੈ, ਅਸੀਂ ਤੈਨੂੰ ਡਾਕਟਰ ਬਣਾਉਣਾ ਚਾਹੁੰਦੇ ਹਾਂ, ਵੀ ਉਨਾ ਹੀ ਪੈਸਾ ਲਾਵਾਂਗੇ ਤੇਰੇ 'ਤੇ, ਪੜ੍ਹਨ ਵਾਲੀ ਬਣ, ਵੀ ਤੂੰ ਡਾਕਟਰ ਬਣ ਸਾਡੇ ਕਹੇ ਤੋਂ। ਹੁਣ ਭਾਈ ਉਹ ਕੁੜੀ ਕਹਿੰਦੀ ਵੀ ਠੀਕ ਹੈ, ਮੈਂ ਵੀ ਤੁਹਾਡੀਆਂ ਗੱਲਾਂ ਨੂੰ, ਤੁਸੀਂ ਮੇਰੇ 'ਤੇ ਇੰਨਾ ਮਾਣ ਕਰਦੇ ਹੋ, ਤੁਹਾਡਾ ਮਾਣ ਵਧਾਊਂਗੀ, ਘਟਾਉਂਦੀ ਨਹੀਂ। ਤਾਂ ਹੁਣ ਉਹ ਕੀ ਕਰਦੀ ਹੈ, ਪੜ੍ਹਦੀ ਹੈ, ਮੈਡੀਕਲ ਲੈ ਲੈਂਦੀ ਹੈ। ਇੱਕ ਦਿਨ ਉਹ ਤੁਰੀ ਜਾਂਦੀ ਹੁੰਦੀ ਹੈ ਪਿੰਡ 'ਚ, ਤਾਂ ਜਨਾਨੀਆਂ ਖੜ੍ਹੀਆਂ ਹੁੰਦੀਆਂ ਨੇ। ਉਹ ਜਿਵੇਂ ਪਿੰਡਾਂ ਦੀਆਂ ਨੂੰ ਤਾਂ ਬਾਹਲੀ ਆਦਤ ਹੁੰਦੀ ਹੈ। ਉਹ ਦੇਖ ਕੇ ਕਹਿੰਦੀ ਹੈ ਕਿ ਆਹ ਜੀਤੀ ਦੀ ਕੁੜੀ ਹੈ। ਦੂਜੀ ਕਹਿੰਦੀ ਹਾਂ। ਕਹਿੰਦੀ ਲੈ ਇਹ ਤਾਂ ਕੁੜੇ ਜੀਤੀ ਨਾਲੋਂ ਵੀ ਬਾਹਲੀ ਸੋਹਣੀ ਨਿਕਲ ਆਈ, ਨਿਖਰੀ ਹੋਈ ਹੈ ਤਾਂ ਪੂਰੀ। ਦੂਜੀ ਕਹਿੰਦੀ ਸੋਹਣੀ ਤਾਂ ਬਥੇਰੀ ਹੈ, ਕਿਤੇ ਮਾਂ ਵਾਲੇ ਕੰਮ ਨਾ ਕਰ ਲਏ।
ਉਹ ਹੁਣ ਹਰਮਨ ਨੂੰ ਵੀ ਸੁਣ ਗਿਆ। ਹਰਮਨ ਘਰੇ ਆਈ ਤਾਂ ਆਪਦੀ ਨਾਨੀ ਨੂੰ ਕਹਿੰਦੀ, ਨਾਨੀ ਮੈਨੂੰ ਸੱਚ ਦੱਸ, ਮੇਰੀ ਮਾਂ ਕੌਣ ਤੀ, ਮੇਰੀ ਮਾਂ ਕਿੱਥੇ ਹੈ? ਨਾਨੀ ਨੇ ਫਿਰ ਕਿਹਾ ਵੀ ਦੇਖ ਪੁੱਤ, ਅਸੀਂ ਹੀ ਤੇਰੇ ਮਾਂ ਪਿਓ ਹਾਂ, ਅਸੀਂ ਤੈਨੂੰ ਪਾਲਿਆ, ਛੇ ਮਹੀਨੇ ਦੀ ਤੀ ਤੂੰ, ਮੈਂ ਹੀ ਪਾਲਿਆ ਤੈਨੂੰ। ਵੀ ਜੇ ਤੈਂ ਮੈਨੂੰ ਜਿਉਂਦੀ ਨੂੰ ਦੇਖਣਾ ਨਾ ਤਾਂ ਇਹ ਨਾਂ ਮੇਰੇ ਕੋਲ ਨਾ ਲਈਂ ਮੁੜ ਕੇ ਵੀ ਜੀਤੀ ਕੌਣ ਤੀ, ਵੀ ਇਹ ਜੀਤੀ ਸ਼ਬਦ ਮੈਂ ਨਹੀਂ ਸੁਣਨਾ ਤੇਥੋਂ ਕਦੇ, ਨਹੀਂ ਮੈਂ ਮੇਰਾ ਮਰੀ ਦਾ ਮੂੰਹ ਦੇਖੇਂਗੀ। ਹੁਣ ਭਾਈ ਕੁੜੀ ਸਮਝਦਾਰ ਹੈ, ਸਿਆਣੀ ਹੈ ਬਹੁਤ, ਉਹ ਕਹਿੰਦੀ ਠੀਕ ਹੈ ਨਾਨੀ। ਤਾਂ ਹੁਣ ਉਹ ਕੁੜੀ ਸਰਜਨ ਬਣ ਗਈ। ਸਰਜਨ ਮੁੰਡਾ ਹੁੰਦਾ, ਉਹ ਜਦੋਂ ਮੁੰਡਾ ਦੇਖਦੇ ਨੇ, ਉਹ ਸਾਰੀ ਗੱਲਬਾਤ ਦੱਸ ਦਿੰਦੇ ਨੇ ਮੁੰਡੇ ਵਾਲਿਆਂ ਨੂੰ ਵੀ ਹਰਮਨ ਸਾਡੀ ਦੋਹਤੀ ਹੈ, ਇਹਦੀ ਮਾਂ ਇਹਨੂੰ ਛੇ ਮਹੀਨੇ ਦੇ ਨੂੰ ਛੱਡ ਕੇ ਵਗ ਗਈ ਸੀ, ਵੀ ਅਸੀਂ ਹੀ ਪਾਲੀ ਹੈ। ਤਾਂ ਉਹਦੇ ਸੱਸ ਸਹੁਰਾ ਕਹਿਣ ਲੱਗੇ ਵੀ ਠੀਕ ਹੈ, ਸਾਨੂੰ ਮਨਜ਼ੂਰ ਹੈ, ਕੁੜੀ ਦੇਖੀ ਅਸੀਂ ਤਾਂ ਇਕੱਲੀ, ਜਾਂ ਤੁਹਾਨੂੰ ਦੇਖਿਆ ਵੀ ਤੁਸੀਂ ਬੜੇ ਵਧੀਆ ਬੰਦੇ ਹੋ, ਵੀ ਸਾਨੂੰ ਦੇਣ ਲੈਣ ਦੀ ਕੁਛ ਨਹੀਂ, ਸਾਨੂੰ ਤਾਂ ਧੀ ਮਿਲ ਗਈ, ਇਹ ਸਰਜਨ ਹੈਗੀ, ਸਾਡਾ ਪੁੱਤ ਵੀ ਸਰਜਨ ਹੈ, ਵੀ ਚੰਗਾ ਹੋਇਆ ਤੁਸੀਂ ਸਾਨੂੰ ਗੱਲ ਦੱਸਤੀ ਪਹਿਲਾਂ, ਜੇ ਸਾਨੂੰ ਲੋਕਾਂ ਤੋਂ ਪਤਾ ਲੱਗਦੀ ਫਿਰ ਸ਼ਾਇਦ ਸਾਨੂੰ ਦੁੱਖ ਲੱਗਦਾ। ਤਾਂ ਹੁਣ ਜੀ ਉਹ ਕੁੜੀ ਦਾ ਤਾਂ ਵਿਆਹ ਹੋ ਜਾਂਦਾ ਹੈ ਹਰਮਨ ਦਾ। ਉਹਦਾ ਜਿਹੜਾ ਪਤੀ ਹੁੰਦਾ ਬਹੁਤ ਕੇਅਰ ਕਰਦਾ ਉਹਦੀ, ਬਹੁਤ ਵਧੀਆ ਪਰਿਵਾਰ 'ਚ ਚਲੀ ਜਾਂਦੀ ਹੈ। ਉੱਧਰੋਂ ਹੁਣ ਜੀਤੀ ਸੀ ਜਿਹੜੀ ਹਰਮਨ ਦੀ ਮਾਂ, ਉਹ ਜਦੋਂ ਉਹਦੇ ਉਹ ਬੰਦੇ ਨਾਲ ਰਹਿੰਦੀ ਹੈ ਤਾਂ ਉਹਦੇ ਘਰੇ ਕੋਈ ਆਉਂਦਾ ਨਹੀਂ ਜਾਂਦਾ ਨਹੀਂ, ਬਸ ਉਹ ਦੋਏ ਰਹਿੰਦੇ ਨੇ, ਇੱਕ ਅੱਧਾ ਨੌਕਰ ਨੌਕਰਾਣੀ ਰੱਖਦੇ ਨੇ। ਤਾਂ ਇੱਕ ਦਿਨ ਉਹ ਕਹਿਣ ਲੱਗਿਆ ਵੀ ਆਪਣੇ ਘਰੇ ਮਹਿਮਾਨਾਂ ਨੇ ਆਉਣਾ ਅੱਜ, ਖਾਸ ਮਹਿਮਾਨ ਨੇ, ਵੀ ਉਹਨਾਂ ਦੀ ਆਓ ਭਗਤ ਸੇਵਾ ਵਧੀਆ ਕਰਨੀ ਹੈ, ਖਾਣਾ ਖੂਣਾ ਵਧੀਆ ਬਣਾਈਂ ਸਬਜ਼ੀਆਂ। ਉਹ ਕਹਿੰਦੀ ਵੀ ਕਿਹਨੇ ਆਉਣਾ, ਵੀ ਅੱਜ ਤੱਕ ਤਾਂ ਕੋਈ ਆਇਆ ਨਹੀਂ, ਨਾ ਤਾਂ ਕਦੇ ਕੋਈ ਨਾਂ ਲਿਆ ਵੀ ਤੇਰਾ ਕੋਈ ਹੈਗਾ ਵੀ ਹੈ, ਵੀ ਮੈਂ ਤੈਨੂੰ ਕਈ ਵਾਰੀ ਪੁੱਛਿਆ ਵੀ ਹੈ, ਵੀ ਤੈਂ ਤਾਂ ਮੈਨੂੰ ਕਦੇ ਦੱਸਿਆ ਤੱਕ ਵੀ ਨਹੀਂ। ਉਹ ਕਹਿੰਦਾ ਦੱਸਣ ਨੂੰ ਕੀ ਸੀ, ਕਹਿੰਦਾ ਅੱਜ ਦੱਸ ਦਿੰਨਾ ਵੀ ਮਹਿਮਾਨ ਆਉਣਗੇ, ਖਾਸ ਮਹਿਮਾਨ ਨੇ, ਉਹ ਰਹਿਣਗੇ ਆ ਕੇ। ਚਲੋ ਜੀ, ਉਹ ਚੁੱਪ ਕਰ ਜਾਂਦੀ ਹੈ। ਹੁਣ ਜਦੋਂ ਤਿੰਨ ਨੌਜਵਾਨ ਬੱਚੇ ਆ ਜਾਂਦੇ ਨੇ, ਦੋ ਕੁੜੀਆਂ ਇੱਕ ਮੁੰਡਾ, ਉਹ ਆ ਕੇ ਉਹਨੂੰ ਮਿਲਦੇ ਨੇ ਭੱਜ ਕੇ, ਤਾਂ ਜੀਤੀ ਦੇਖਦੀ ਹੈ ਵੀ ਕੌਣ ਨੇ ਇਹ ਬੱਚੇ। ਉਹ ਪਹਿਲਾਂ ਤਾਂ ਸੋਚਦੀ ਹੈ ਵੀ ਸ਼ਾਇਦ ਕੋਈ ਇਹਦੇ ਦੋਸਤ ਦੇ ਬੱਚੇ ਨਾ ਹੋਣ।
ਫੇਰ ਉਹ ਹੌਲੀ ਹੌਲੀ ਸਮਝ ਜਾਂਦੀ ਹੈ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ, ਮਿਲਣ ਤੋਂ, ਵੀ ਨਹੀਂ, ਇਸੇ ਦੇ ਬੱਚੇ ਲੱਗਦੇ ਨੇ ਮੈਨੂੰ ਤਾਂ ਇਹ। ਉਹ ਸਮਝ ਜਾਂਦੀ ਹੈ ਵੀ ਬੱਚੇ ਇਹਦੇ ਨੇ ਤਿੰਨ। ਤਾਂ ਹੁਣ ਉਹਦੇ ਨਾਲ ਲੜਾਈ ਕਰਦੀ ਹੈ ਪਰਾਂ ਜਾ ਕੇ। ਲੜਾਈ ਕਰਦੀ ਹੈ, ਕਹਿੰਦੀ ਵੀ ਮੇਰੀ ਤਾਂ ਤੈਂ ਇੱਕ ਧੀ ਨੂੰ ਐਕਸੈਪਟ ਨਹੀਂ ਕੀਤਾ, ਕਿਉਂਕਿ ਉਹਨੇ ਸ਼ਰਤ ਰੱਖੀ ਸੀ ਉਹਦੇ ਨਾਲ ਵੀ ਜੇ ਤੂੰ ਮੇਰੇ ਨਾਲ ਵਿਆਹ ਕਰਾਏਂਗੀ ਤਾਂ ਮੈਂ ਤੇਰੀ ਧੀ ਨੂੰ ਐਕਸੈਪਟ ਨਹੀਂ ਕਰਦਾ। ਤਾਂ ਕਹਿੰਦੀ ਮੇਰੀ ਤੂੰ ਇੱਕ ਧੀ ਨੂੰ ਨਹੀਂ ਐਕਸੈਪਟ ਕੀਤਾ, ਮੇਰੇ ਸਿਰ 'ਤੇ ਤੂੰ ਤਿੰਨ ਬਿਠਾ ਰਿਹਾ, ਮੈਂ ਕਿਉਂ ਇਹਨਾਂ ਨੂੰ ਕਰੂੰਗੀ ਐਕਸੈਪਟ? ਉਹ ਕਹਿੰਦਾ ਨਾ ਕਰ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਵੀ ਕਰ, ਮੈਂ ਤਾਂ ਆਪੇ ਸਾਂਭ ਲੂੰ ਆਪਦਿਆਂ ਨੂੰ। ਉਹ ਕਹਿੰਦੀ ਮੇਰੇ ਨਾਲ ਤਾਂ ਧੋਖਾ, ਫਿਰ ਮੇਰੀ ਇੱਕ ਧੀ ਨਾਲ ਹੀ ਕੁਛ ਹੁੰਦਾ ਤੀ। ਹੁਣ ਜੀ ਉਹਨਾਂ ਦੀ ਵੀ ਵਿਗੜ ਜਾਂਦੀ ਹੈ ਦੋਹਾਂ ਦੀ। ਵਿਗੜਦੀ ਹੈ ਤਾਂ ਪਰ ਉਹ ਫੇਰ ਵੀ ਉੱਥੇ ਹੀ ਰਹਿੰਦੀ ਹੈ। ਹੁਣ ਉਹ ਸੋਚਦੀ ਹੈ ਜੀਤੀ ਵੀ ਜੇ ਮੈਂ ਇੱਥੋਂ ਵੀ ਵਗ ਗਈ ਤਾਂ ਹੁਣ ਮੈਂ ਕਿੱਥੇ ਜਾਊਂ, ਪਹਿਲਾਂ ਛੱਡ ਕੇ ਤਾਂ ਮੈਂ ਇਹਦੇ ਆ ਗਈ ਤੀ, ਹੁਣ ਤਾਂ ਮੇਰੇ ਮੈਨੂੰ ਘਰੇ ਵੀ ਨਹੀਂ ਵੜਨ ਦੇਣਾ ਕਿਸੇ ਨੇ, ਮੇਰੀ ਮਾਂ ਵੀ ਹੈਗੀ ਹੈ ਜਾਂ ਨਾ ਮੈਨੂੰ ਇਹ ਵੀ ਨਹੀਂ ਪਤਾ। ਤਾਂ ਹੁਣ ਉਹ ਬੰਦਾ ਦੋ ਦੋ ਦਿਨ ਘਰੇ ਨਹੀਂ ਆਉਂਦਾ। ਇੱਕ ਵਾਰੀ ਉਹ ਹੁਣ ਆਪਸ 'ਚ ਨਾ ਉਹਨਾਂ ਦੀ ਬੋਲਬਾਣੀ ਹੈ, ਉਹ ਸੱਤ ਦਿਨ ਘਰੇ ਨਾ ਆਇਆ। ਜਿਹੜੀ ਇੱਕ ਨੌਕਰ ਰੱਖੀ ਹੋਈ ਸੀ ਉਹ ਵੀ ਚਲੀ ਗਈ ਛੱਡ ਕੇ। ਹੁਣ ਉਹ ਐਡੇ ਵੱਡੇ ਘਰ 'ਚ ਇਕੱਲੀ ਰਹਿੰਦੀ ਹੈ ਜੀਤੀ। ਤਾਂ ਉਹ ਸੋਚਦੀ ਹੈ ਵੀ ਕਿਉਂ ਨਾ ਆਪਦੀ ਧੀ ਦਾ ਪਤਾ ਤਾਂ ਕਰਾਂ ਕਿੱਥੇ ਹੈ, ਕਿਉਂ ਹੁਣ ਉਹਨੂੰ ਆਪਦਾ ਪਿੰਡ ਘਰ ਦਾ ਤਾਂ ਪਤਾ ਹੀ ਸੀ। ਤਾਂ ਉਹ ਪੈਸੇ ਦਿੰਦੀ ਹੈ ਕਿਸੇ ਨੂੰ, ਕਿਸੇ ਬੰਦੇ ਨੂੰ, ਉਹਨੂੰ ਆਪਦੇ ਪੇਕੇ ਪਿੰਡ ਭੇਜਦੀ ਹੈ ਵੀ ਤੂੰ ਉੱਥੇ ਜਾ ਕੇ ਆਂਢੀਆਂ ਗੁਆਂਢੀਆਂ ਤੋਂ ਸੂਹ ਲਿਆ ਕੇ ਦੇ ਮੈਨੂੰ ਵੀ ਕੌਣ ਹੈਗਾ ਘਰ 'ਚ ਕੌਣ ਨਹੀਂ, ਵੀ ਇਹ ਹਰਮਨ ਸੀ ਜਿਹੜੀ ਮੇਰੀ ਕੁੜੀ ਉਹ ਕਿੱਥੇ ਹੈਗੀ, ਕੀ ਕਰਦੀ ਹੈ। ਤਾਂ ਜੀ ਉਹ ਬੰਦਾ ਗਿਆ, ਆਂਢ ਗੁਆਂਢ 'ਚੋਂ ਖਬਰਾਂ ਲਿਆਤੀਆਂ ਉਹਨੇ। ਕਹਿੰਦਾ ਵੀ ਮਾਂ ਤਾਂ ਤੇਰੀ ਦੀ ਮੌਤ ਹੋ ਗਈ, ਤੇਰੇ ਭਾਈ ਦੇ ਵਿਆਹ ਉਹਦੇ ਬੱਚੇ ਹੋਏ ਹੋਏ ਨੇ, ਵੀ ਜਿਹੜੀ ਤੇਰੀ ਧੀ ਸੀ ਹਰਮਨ ਵੀ ਉਹ ਡਾਕਟਰ ਬਣ ਗਈ, ਸਰਜਨ ਬਣ ਗਈ, ਸਰਜਨ ਮੁੰਡੇ ਨਾਲ ਉਹਦਾ ਵਿਆਹ ਹੈ, ਉਹ ਫਲਾਨੇ ਥਾਵੇਂ ਰਹਿੰਦੀ ਹੈ। ਤਾਂ ਹੁਣ ਜੀਤੀ ਬੜੀ ਖੁਸ਼ ਹੁੰਦੀ ਹੈ ਵੀ ਮੇਰੀ ਧੀ ਇੰਨਾ ਪੜ੍ਹ ਲਿਖ ਗਈ। ਫੇਰ ਉਹ ਚਿੱਠੀ ਲਿਖ ਕੇ ਉਹ ਕੁੜੀ ਤੱਕ ਭੇਜਦੀ ਹੈ ਆਪਦੀ ਹਰਮਨ ਤੱਕ, ਆਪਦੀ ਧੀ ਤੱਕ। ਉਹਦੇ 'ਤੇ ਲਿਖ ਦਿੰਦੀ ਹੈ ਵੀ ਧੀਏ ਮੇਰਾ ਗੁਨਾਹ ਮਾਫ ਕਰਨ ਵਾਲਾ ਤਾਂ ਹੈ ਨਹੀਂ, ਪਰ ਫੇਰ ਵੀ ਮੈਂ ਤੈਨੂੰ ਜਨਮ ਦਿੱਤਾ, ਤੇਰੀ ਮਾਂ ਆਂਗੀ ਮੈਂ, ਵੀ ਤੂੰ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ, ਇੱਕ ਵਾਰ ਤੂੰ ਮੈਨੂੰ ਮਿਲ ਲੈ।
ਉਹ ਹੁਣ ਆਪਦੇ ਪਤੀ ਨੂੰ ਦੱਸਦੀ ਹੈ। ਉਹਦਾ ਬਹੁਤ ਵੱਡਾ ਦਿਲ ਹੁੰਦਾ। ਉਹ ਕਹਿੰਦਾ, ਹਰਮਨ, ਵੀ ਤੂੰ ਬੁਲਾ ਲੈ ਤੇਰੀ ਮੰਮੀ ਨੂੰ, ਵੀ ਆਪਾਂ ਉਹਦੀ ਸੇਵਾ ਕਰਾਂਗੇ, ਹੁਣ ਉਹ ਇਕੱਲੀ ਆ, ਉਹ ਕਿੱਥੇ ਰਹੂਗੀ, ਵੀ ਤੂੰ ਉਹਨੂੰ ਬੁਲਾ ਲੈ, ਵੀ ਆਪਣੇ ਨਾਲ ਰਹਿ ਲੂਗੀ। ਵੀ ਗਲਤੀਆਂ ਤਾਂ ਕਹਿੰਦਾ ਹਰੇਕ ਬੰਦੇ ਤੋਂ ਹੀ ਹੋ ਜਾਂਦੀਆਂ ਨੇ, ਕਿਸੇ ਤੋਂ ਕਹੀ ਜੀ, ਕਿਸੇ ਤੋਂ ਕਹੀ ਜੀ। ਕਹਿੰਦਾ ਜੇ ਉਹ ਤੋਂ ਹੋ ਗਈ ਇੱਕ ਗਲਤੀ, ਵੀ ਉਹ ਮਾਫੀ ਵੀ ਮੰਗ ਰਹੀ ਹੈ। ਉਹ ਕਹਿੰਦੀ ਵੀ ਮੇਰਾ ਮਨ ਨਹੀਂ ਮੰਨਦਾ। ਫਿਰ ਉਹ ਆਪਦੇ ਮਾਮੇ ਮਾਮੀ ਕੋਲ ਗਈ ਉਹੀ ਚਿੱਠੀ ਲੈ ਕੇ। ਉਹਨਾਂ ਨੂੰ ਕਹਿੰਦੀ ਵੀ ਆਹ ਚਿੱਠੀ ਆਈ ਆ, ਕੀ ਕਰਾਂ? ਉਹਦਾ ਮਾਮਾ ਅਤੇ ਮਾਮੀ ਕਹਿਣ ਲੱਗੇ ਵੀ ਦੇਖ ਪੁੱਤ, ਤੂੰ ਹੁਣ ਸਿਆਣੀ ਆ, ਆਪਦੇ ਘਰ ਬਾਰ ਦੀ ਆ, ਤੈਨੂੰ ਸਾਰਾ ਪਤਾ, ਪੜ੍ਹੀ ਲਿਖੀ ਐ, ਵੀ ਇਹ ਗੱਲ ਅਸੀਂ ਤੇਰੇ 'ਤੇ ਛੱਡਦੇ ਹਾਂ, ਵੀ ਤੈਂ ਉਹਨੂੰ ਮਿਲਣਾ ਤਾਂ ਮਿਲ ਲੈ, ਨਹੀਂ ਮਿਲਣਾ ਤਾਂ ਤੇਰੀ ਮਰਜ਼ੀ ਹੈ, ਮਿਲ ਨਾ ਮਿਲ, ਤੇਰਾ ਫੈਸਲਾ ਹੈ। ਉਹ ਸੋਚ ਸੋਚ ਕੇ, ਸੋਚ ਸੋਚ ਕੇ ਉਹ ਵਾਪਸ ਚਿੱਠੀ ਕਰ ਦਿੰਦੀ ਹੈ, ਉਹਦੇ ਉੱਤੇ ਲਿਖ ਦਿੰਦੀ ਹੈ ਵੀ ਜਦੋਂ ਮੈਨੂੰ ਲੋੜ ਤੀ ਤੇਰੀ, ਉਦੋਂ ਤਾਂ ਤੂੰ ਮੈਨੂੰ ਛੱਡ ਕੇ ਵਗ ਗਈ, ਹੁਣ ਮੈਂ ਤੈਨੂੰ ਜਾਣਦੀ ਵੀ ਨਹੀਂ, ਮੈਂ ਤੇਰਾ ਮੂੰਹ ਵੀ ਨਹੀਂ ਦੇਖਿਆ ਤੂੰ ਕਹੀ ਜਿਹੀ ਐ, ਨਾ ਮੈਂ ਆਪਦੇ ਬਾਪ ਦਾ ਮੂੰਹ ਦੇਖਿਆ, ਵੀ ਮੈਂ ਹੁਣ ਤੈਨੂੰ ਮੇਰੇ ਨਾਲ ਰਹਿ ਕੇ ਤੂੰ ਕੀ ਕਰੇਂਗੀ ਮੈਨੂੰ ਮਿਲ ਕੇ? ਹੁਣ ਤੱਕ ਤਾਂ ਤੂੰ ਮੇਰੀ ਬਣੀ ਨਹੀਂ, ਮੈਂ ਤੇਰੀ ਕੁਛ ਲੱਗੀ ਨਹੀਂ, ਹੁਣ ਵੀ ਕੀ ਪਤਾ ਤੂੰ ਕਾਹਦੇ ਕਿਸ ਮਕਸਦ ਨਾਲ ਆਈ ਐ। ਉਹ ਮਿਲਦੀ ਨਹੀਂ ਭਾਈ। ਫਿਰ ਹੁਣ ਜਦੋਂ ਮਿਲਦੀ ਨਹੀਂ ਤਾਂ ਹੁਣ ਉਹ ਐਡੀ ਵੱਡੀ ਕੋਠੀ 'ਚ ਉੱਥੇ ਇਕੱਲੀ ਰਹਿੰਦੀ ਆ, ਉਮਰ ਵੀ ਹੁਣ ਉਹਦੀ ਸੱਠਾਂ ਨੂੰ ਪਾਰ ਹੋ ਚੱਲੀ। ਤਾਂ ਫਿਰ ਸੁਣਨ 'ਚ ਇਹ ਆਇਆ ਵੀ ਉਹ ਬਹੁਤ ਬਿਮਾਰ ਹੋ ਗਈ, ਇਕੱਲੀ ਸੀ, ਇਕੱਲੀ ਹੋਣ ਕਰਕੇ ਮਾਨਸਿਕ ਤੌਰ 'ਤੇ ਅਪਸੈਟ ਹੋ ਗਈ, ਕਹਿੰਦੇ ਕਮਲਿਆਂ ਵਾਂਗੂ ਫਿਰੀ ਜਾਇਆ ਕਰੇ ਉਹ, ਤਾਂ ਜਮ੍ਹਾਂ ਹੀ ਮਾਨਸਿਕ ਤੌਰ 'ਤੇ ਹਿੱਲ ਗਈ। ਫੇਰ ਕਹਿ ਸੁਣਨ 'ਚ ਆਇਆ ਵੀ ਜਦੋਂ ਬਿਮਾਰ ਹੋ ਗਈ ਕਾਫੀ, ਕਿਸੇ ਨੇ ਉਹਦਾ ਇਲਾਜ ਵੀ ਨਾ ਕਰਾਇਆ, ਉਹਦੀ ਮੌਤ ਹੁੰਦੀ ਹੈ। ਤਾਂ ਉਹਨੂੰ ਮੋਢਾ ਦੇਣ ਵਾਲਾ ਵੀ ਆਪਦਾ ਕੋਈ ਰਿਸ਼ਤੇਦਾਰ, ਭੈਣ ਭਾਈ ਨਾ ਪਤੀ, ਉਹਨੂੰ ਕੁਛ ਨਾ ਕੋਈ ਨਹੀਂ ਮਿਲਿਆ ਮੋਢਾ ਦੇਣ ਵਾਲਾ ਵੀ। ਸਮਾਜ ਸੇਵੀਆਂ ਨੇ ਕਹਿੰਦੇ ਉਹਦਾ ਸੰਸਕਾਰ ਕੀਤਾ। ਸੋ ਇਹ ਕਹਾਣੀ ਹੈ ਜੀ, ਪੈਂਤੀ ਸਾਲ ਬਾਅਦ ਧੀ ਨੂੰ ਮਿਲੀ ਤਾਂ ਬਾਹਰੋਂ ਹੀ ਦੇਖ ਕੇ ਉਹਨੂੰ ਮੁੜ ਗਈ। ਧੀ ਨੇ ਜਵਾਬ ਦਿੱਤਾ ਵੀ ਮੈਂ ਤੈਨੂੰ ਮਿਲਣਾ ਨਹੀਂ ਚਾਹੁੰਦੀ। ਸੋ ਇੰਨੀ ਕੁ ਕਹਾਣੀ ਹੈ ਜੀ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਕੀ ਨੇ ਤੁਹਾਡੇ ਵਿਚਾਰ, ਜ਼ਰੂਰ ਦੱਸਿਆ ਕਰੋ ਕਮੈਂਟ ਰਾਹੀਂ। ਧੰਨਵਾਦ ਜੀ।